Waheguru ji ਕਾ khalsa, waheguru ਜੀ ਕੀ ਫਤਿਹ।
ਸੂਹੀ ਮਹੱਲਾ ਪੰਜਵਾ। ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮਹਿ ਪਾਉ। ਹੇ waheguru, ਜਿਸ ਮਾਇਆ ਨੇ ਸਾਰੇ ਬ੍ਰਹਮੰਡ ਸੰਸਾਰ ਤੇ ਨੌ ਖੰਡਾਂ ਦੇ ਜੀਵ ਮੋਹਿਤ ਕੀਤੇ ਹੋਏ ਹਨ, ਤਾਹੂ ਉਸ ਮਾਇਆ ਦੇ ਜਾਲ ਵਿੱਚ ਮੈਂ ਵੀ ਪਿਆ ਹੋਇਆ ਹਾਂ। ਰਾਖ ਲੇਹੁ ਇਹੋ ਬਿਖਈ ਜੀਉ ਦੇਹੁ ਆਪਣਾ ਨਾਉ ਰਹਾਉ। ਹੇ waheguru, ਮੇਰੇ ਇਸ ਬਿਖਈ ਵਿਕਾਰੀ ਜੀਵ ਨੂੰ ਰੱਖ ਲੈਣਾ ਕਰੋ ਅਤੇ ਆਪਣਾ ਨਾਮ ਦੇਣਾ ਕਰੋ ਰਹਾਉ। ਵਿਸਰਾਮ ਦੇ ਕੇ ਕਹਿੰਦੇ ਹਨ ਸਤਿਗੁਰੂ ਜੀ, ਜਾਤੇ ਨਾਹੀ ਕੋ ਸੁਖੀ ਤਾ ਕੈ ਪਾਛੈ ਜਾਉ। ਜਿਸ ਮਾਇਆ ਦੇ ਪਦਾਰਥਾਂ ਦੀ ਸੰਗਤ ਤੋਂ ਕੋਈ ਵੀ ਸੁੱਖ ਦੇ ਸਹਿਤ ਨਹੀਂ ਹੈ ਤੇ ਨਾ ਰਹਿ ਸਕਦਾ ਹੈ, ਉਸ ਮਾਇਆ ਦੇ ਪਿੱਛੇ ਮੈਂ ਜਾ ਰਿਹਾ ਹਾਂ। ਛੋੜ ਜਾਹੇ ਜੋ ਸਗਲ ਕੋ ਫਿਰ ਫਿਰ ਲਪਟਾਓ। ਜਿਹੜੀ ਮਾਇਆ ਅੰਤ ਵੇਲੇ ਸਾਰਿਆਂ ਨੂੰ ਛੱਡ ਕਰਕੇ ਚਲੀ ਜਾਂਦੀ ਹੈ, ਵਾ ਜਿਹੜੇ ਸਾਰੇ ਸੰਬੰਧੀ ਪਦਾਰਥਾਂ ਆਦਿ ਨੂੰ ਅੰਤ ਵੇਲੇ ਛੱਡ ਜਾਣਾ ਹੈ, ਉਹਨਾਂ ਵਿੱਚ ਮੁੜ ਮੁੜ ਕੇ ਲੰਪਟਾਓ ਭਾਵ ਲਪਟ ਹੋ ਰਿਹਾ ਹਾਂ। ਕਰੋ ਕਿਰਪਾ ਕਰੁਣਾਪਤੀ ਤੇਰੇ ਹਰ ਗੁਣ ਗਾਓ। ਹੇ ਕਰੁਣਾਪਤੀ, ਕਿਰਪਾ ਕਰਨ ਵਾਲੇ ਪਤੀ ਪਰਮੇਸ਼ਰ, ਮੇਰੇ ਉੱਪਰ ਆਪਣੀ ਕਿਰਪਾ ਮਿਹਰ ਕਰੋ ਤਾਂ ਜੋ ਹੇ ਹਰੀ ਮੈਂ ਤੁਹਾਡੇ ਹਰ ਪ੍ਰਕਾਰ ਦੇ ਗੁਣਾਂ ਨੂੰ ਗਾਉਣਾ ਕਰਾਂ। ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਉ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭ ਪਰਮੇਸ਼ਰ, ਸਾਡੇ ਜਨਾਂ ਦੀ ਇਹੋ ਬੇਨਤੀ ਅਰਜ਼ੋਈ ਹੈ ਕਿ ਅਸੀਂ ਤੇਰੀ ਸਾਧ ਸੰਗਤ ਵਿੱਚ ਹੀ ਸਮਾਉਣਾ ਮਿਲਣਾ ਕਰੀਏ, ਵਾ ਸਾਧ ਸੰਗਤ ਦੁਆਰਾ ਸਾਡਾ ਮਨ ਤੇਰੇ ਵਿੱਚ ਲੀਨ ਹੋ ਜਾਵੇ। ਰਾਗ ਸੂਹੀ ਮਹੱਲਾ ਪੰਜਵਾ ਘਰ ਪੰਜਵਾ ਪੜਤਾਲ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸੂਹੀ ਵਿੱਚ ਪੰਜਵੇਂ ਪਾਤਸ਼ਾਹ ਪੰਜਵੇਂ ਘਰ ਸੁਰਤਾਲ ਵਿੱਚ ਪੜਤਾਲ ਛੰਦ ਉਚਾਰਨ ਕਰਦੇ ਹੋਏ ਪਰਮ ਪਵਿੱਤਰ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ, ਮਨ ਨੂੰ ਮੋਹ ਲੈਣ ਵਾਲੇ ਲਾਲਨਾ ਪਿਆਰੇ ਪਰਮੇਸ਼ਰ ਦੀ ਹੀ ਸਭ ਪ੍ਰੀਤੀਆਂ ਨਾਲੋਂ ਗੁਰੀਆ ਵੱਡੀ ਪ੍ਰੀਤ ਹੈ। ਜਪ ਮਨ ਗੋਬਿੰਦ ਏਕੈ, ਅਵਰ ਨਹੀਂ ਕੋ ਲੇਖੈ। ਸੰਤ ਲਾਗ ਮਨੈ ਛਾੜ ਦੁਬਿਧਾ ਕੀ ਕੁਰੀਆ ਰਹਾਉ। ਹੇ ਮਨਾ, ਇੱਕ ਗੋਬਿੰਦ ਪਰਮੇਸ਼ਰ ਦਾ ਨਾਮ ਹੀ ਜਪਣਾ ਕਰ, ਅਵਰ ਹੋਰ ਕੋਈ ਕਰਮ ਕਾਂਡ ਕਿਸੇ ਵੀ ਲੇਖੇ ਪ੍ਰਵਾਨਗੀ ਵਿੱਚ ਨਹੀਂ ਹਨ।
ਸੰਤ ਜਨਾਂ ਦੀ ਸ਼ਰਨ ਵਿੱਚ ਲੱਗਣਾ ਕਰ ਵਾ ਸੰਤਾਂ ਵਾਂਗ ਪਰਮੇਸ਼ਰ ਦੀ ਲਗਨ ਲਾਉਣਾ ਕਰ ਅਤੇ ਮਨ ਵਿੱਚੋਂ ਦੁਬਿਧਾ ਦ્વੈਤ ਭਾਵ ਦੀ ਕੁਰੀਆ ਪਗਡੰਡੀ ਛੱਡਣਾ ਕਰ। ਰਹਾਉ। ਨਿਰਗੁਣ ਹਰੀਆ ਸਰਗੁਣ ਤਰੀਆ, ਅਨਕ ਕੋਠਰੀਆ ਭਿੰਨ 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 ਕਰੀਆ। ਹੇ ਭਾਈ, ਨਿਰਗੁਣ ਤਿੰਨਾਂ ਗੁਣਾਂ ਤੋਂ ਅਤੀਤ ਹਰੀਆ ਪਰਮੇਸ਼ਰ ਨੇ ਆਪ ਹੀ ਮਾਇਆ ਸਬਲ ਈਸ਼ਰ ਸਰੂਪ ਧਾਰਨ ਕੀਤਾ ਹੋਇਆ ਹੈ। ਫਿਰ ਅਨੇਕਾਂ ਚੁਰਾਸੀ ਲੱਖ ਜੂਨ ਰੂਪੀ ਕੋਠਰੀਆ ਦੇਹਾਂ ਚੌਹਾਂ ਭਿੰਨ ਭਿੰਨ ਵੱਖੋ ਵੱਖ ਖਾਣੀਆਂ ਦੁਆਰਾ ਭਿੰਨ ਭਿੰਨ ਵੱਖ ਵੱਖ ਪੈਦਾ ਕੀ ਕਰੀਆ ਕੀਤੀਆਂ ਹਨ। ਵਾ ਅੰਡਜ ਖਾਣੀ ਭਿੰਨ ਵੱਖਰੀ, ਜੇਰਜ ਖਾਣੀ ਭਿੰਨ ਵੱਖਰੀ, ਸੇਤਜ ਖਾਣੀ ਭਿੰਨ ਵੱਖਰੀ ਅਤੇ ਉਤਭੁਜ ਖਾਣੀ ਭਿੰਨ ਵੱਖਰੀ ਪੈਦਾ ਕੀਤੀ ਹੈ। ਵਾ ਚਾਰ ਵਾਰ ਭਿੰਨ ਸ਼ਬਦ ਆਉਣ ਕਰਕੇ ਇਸ ਪ੍ਰਕਾਰ ਵੀ ਅਰਥ ਲਾਉਣਾ ਕਿ ਚਾਰ ਉੱਤਮ, ਮੱਧਮ, ਕਨਿਸ਼ਟ, ਮੱਧਮ, ਅਧਮ ਵਾ ਰਜੋਗੁਣੀ, ਤਮੋਗੁਣੀ, ਸਤੋਗੁਣੀ ਤੇ ਕੋਈ ਤਿੰਨਾਂ ਗੁਣਾਂ ਵਿੱਚ ਮਿਸ਼ਰਿਤ ਪੈਦਾ ਕੀਤੇ ਹਨ। ਇਸ ਪ੍ਰਕਾਰ ਵੱਖੋ ਵੱਖਰੀ ਰਚਨਾ ਪੈਦਾ ਕੀਤੀ ਹੈ। ਵਿੱਚ ਮਨ ਕੋਟ ਵਰੀਆ, ਇਹਨਾਂ ਸਰੀਰਾਂ ਰੂਪੀ ਕੋਠਰੀਆਂ ਦੇ ਅੰਦਰ ਮਨ ਚਿੱਤ ਨੂੰ ਕੋਟ ਵਰੀਆ ਕੋਤਵਾਲ ਥਾਣੇਦਾਰ ਬਣਾਉਣਾ ਕੀਤਾ ਹੈ। ਨਿਜ ਮੰਦਰ ਪ੍ਰਿਆ ਤਹਾ ਆਨੰਦ ਕਰੀਆ, ਨਹਿ ਮਰੀਆ ਨਹਿ ਜਰੀਆ। ਇਹ ਸਰੀਰ ਪ੍ਰਿਆ ਪਿਆਰੇ ਪਤੀ ਪਰਮੇਸ਼ਰ ਦਾ ਨਿਜ ਆਪਣਾ ਮੰਦਰ ਹੈ। ਵਾ ਆਪਣੇ ਤੁਰੀਆ ਪਦ ਰੂਪੀ ਮੰਦਰ ਵਿੱਚ ਪਰਮੇਸ਼ਰ ਰਹਿੰਦਾ ਹੈ। ਤਾਹਾ ਕਹੀਏ ਉੱਥੇ ਉਸ ਮੰਦਰ ਵਿੱਚ ਆਨੰਦ ਆਨੰਦ ਮਾਨਣਾ ਕਰਦਾ ਹੈ। ਨਹਿ ਨਾ ਹੀ ਉਹ ਮਰੀਆ ਮਰਦਾ ਹੈ, ਨਾ ਹੀ ਪ੍ਰਤੱਖ ਤ੍ਰਿਸ਼ਨਾ ਕਾਲ ਆਦਿ ਦੀ ਅਗਨੀ ਵਿੱਚ ਜਰੀਆ ਸੜਦਾ ਹੈ, ਵਾ ਨਾ ਹੀ ਉਸ ਨੂੰ ਜਰੀਆ ਬੁਢੇਪਾ ਆਉਂਦਾ ਹੈ। ਕੀਰਤਨ ਜੁਰੀਆ ਬਹੁ ਬਿਧ ਫਿਰੀਆ, ਪਰ ਕੋ ਹਿਰੀਆ ਬਿਖਨਾ ਘਿਰੀਆ। ਐਸੇ ਸਮਰੱਥ ਪਰਮੇਸ਼ਰ ਨੂੰ ਛੱਡ ਕੇ ਜੋ ਜੀਵ ਕੀਰਤਨ ਕਹੀਏ ਮਾਇਕੀ ਕਾਰਜਾਂ ਵਾ ਕਰਮਾਂ ਕਾਂਡਾਂ ਵਿੱਚ ਜੁਰੀਆ ਜੁੜੇ ਹਨ, ਉਹ ਅਨੇਕਾਂ ਬਿਧ ਤਰ੍ਹਾਂ ਕਰਕੇ ਜੂਨਾਂ ਵਿੱਚ ਫਿਰੀਆ ਫਿਰਦੇ ਰਹਿੰਦੇ, ਪਰ ਪਰਾਏ ਹੱਕ ਨੂੰ ਹਿਰੀਆ ਚੁਰਾਉਂਦੇ ਹਨ ਵਾ ਜੋ ਪਰਾਈਆਂ ਇਸਤਰੀਆਂ ਨੂੰ ਮੰਦ ਦ੍ਰਿਸ਼ਟੀ ਨਾਲ ਹਿਰੀਆ ਦੇਖਦੇ ਹਨ, ਉਹ ਬਿਖਨਾ ਵਿਸ਼ਿਆਂ ਵਾ ਬਿਖ ਰੂਪ ਮਾਇਆ ਦੇ ਘਿਰੀਆ ਘੇਰੇ ਹੋਏ ਹਨ। ਅਬ ਸਾਧੂ ਸੰਗ ਪਰੀਆ ਹਰ ਦੁਆਰੈ ਖਰੀਆ। ਜੋ ਅਬ ਹੁਣ ਇਸ ਮਨੁੱਖਾ ਜਨਮ ਵਿੱਚ ਸਾਧੂ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਪਰੀਆ ਪਏ ਹਨ, ਉਹ ਹਰ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਗਿਆਨ ਰੂਪੀ ਦੁਆਰੇ ਦਰਵਾਜ਼ੇ ਵਿੱਚ ਖਰੀਆ ਖੜੇ ਸਥਿਤ ਹੋਏ ਹਨ। ਦਰਸ਼ਨ ਕਰੀਆ ਨਾਨਕ ਗੁਰ ਮਿਰੀਆ ਬਹੁਰ ਨ ਫਿਰੀਆ।
ਉਹੀ ਪਰਮੇਸ਼ਰ ਦੇ ਦਰਸ਼ਨ ਦੀਦਾਰਿਆਂ ਨੂੰ ਕਰਦੇ ਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਪ੍ਰਕਾਰ ਜਿਸ ਨੂੰ ਵੀ ਇਸ ਮਨੁੱਖਾ ਜਨਮ ਦੇ ਸਮੇਂ ਵਿੱਚ ਗੁਰੂ ਮਿਲ ਮਿਰਿਆ ਮਿਲ ਗਿਆ ਹੈ, ਉਹ ਬਹੁਰ ਮੁੜ ਕੇ ਜੂਨਾਂ ਵਿੱਚ ਨਹੀਂ ਫਿਰਿਆ ਫਿਰਦਾ। ਸੂਹੀ ਮਹੱਲਾ ਪੰਜਵਾ। ਰਾਸ ਮੰਡਲ ਕੀਨੋ ਆਖਾਰਾ, ਸਗਲੋ ਸਾਜ ਰਖਿਓ ਪਾਸਾਰਾ ਰਹਾਉ। ਜੋ ਪਰਮੇਸ਼ਰ ਨੇ ਇਹ ਸੰਸਾਰ ਰੂਪੀ ਅਖਾੜਾ ਕੁਸ਼ਤੀ ਦਾ ਸਥਾਨ ਰਚਨਾ ਕੀਤਾ ਹੈ, ਇਹੋ ਹੀ ਰਾਸ ਮੰਡਲ ਰਾਸ ਲੀਲਾ ਹੈ। ਅਥਵਾ ਜਿਵੇਂ ਪਹਿਲਵਾਨਾਂ ਦੀ ਕੁਸ਼ਤੀ ਲਈ ਅਖਾੜਾ ਹੁੰਦਾ, ਇਉਂ ਇਹ ਮੰਡਲ ਸਮੂਹ ਸੰਸਾਰ ਰੂਪੀ ਅਖਾੜਾ ਹੈ, ਜਿਸ ਵਿੱਚ ਗੁਰਮੁਖ ਤੇ ਮਨਮੁਖ ਰੂਪੀ ਪਹਿਲਵਾਨ ਘੁਲਦੇ ਹਨ। ਵਾ ਅੰਤঃਕਰਨ ਰੂਪੀ ਅਖਾੜਾ ਹੈ, ਜਿਸ ਵਿੱਚ ਵਿਵੇਕ ਤੇ ਮੋਹ ਰੂਪੀ ਦੋ ਪਹਿਲਵਾਨ ਕੁਸ਼ਤੀ ਕਰਦੇ। ਕਦੇ ਮੋਹ ਉੱਪਰ ਆ ਜਾਂਦਾ, ਕਦੇ ਵਿਵੇਕ ਉੱਪਰ ਆ ਜਾਂਦਾ। ਇਉਂ ਪਰਮੇਸ਼ਰ ਨੇ ਇਹ ਅਖਾੜਾ ਬਣਾਉਣਾ ਕੀਤਾ ਹੈ, ਜੋ ਸਗਲੋ ਸਾਰੇ ਜੀਵਾਂ ਦਾ ਪਸਾਰਾ ਸਾਜ ਕੇ ਰੱਖਿਓ ਰੱਖਣਾ ਕੀਤਾ, ਇਹ ਰਾਸ ਦੇ ਸਾਜ ਹਨ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਅੱਗੇ ਕਿਰਪਾ ਕਰ ਰਹੇ ਹਨ। ਬਹੁ ਬਿਧ ਰੂਪ ਰੰਗ ਆਪਾਰਾ, ਪੇਖੈ ਖੁਸੀ ਭੋਗਨ ਹੀ ਸਾਰਾ। ਬਹੁਤ ਬਿਧ ਤਰ੍ਹਾਂ ਰੂਪ ਆਕਾਰ ਤੇ ਅਪਾਰਾ ਬੇਅੰਤ ਰੰਗਾਂ ਦੇ ਜੀਵ ਰਚੇ ਹਨ। ਹੀ ਕਹੀਏ ਨਿਸ਼ਚੈ ਕਰਕੇ ਭੋਗਨ ਹਾਰਾ ਪਰਮੇਸ਼ਰ ਐਸੇ ਸੰਸਾਰ ਰੂਪੀ ਅਖਾੜੇ ਨੂੰ ਪੇਖੈ ਵੇਖ ਕੇ ਖੁਸ਼ੀ ਪ੍ਰਸੰਨ ਹੁੰਦਾ ਹੈ। ਵਾ ਦ੍ਰਿਸ਼ਟਾ ਰੂਪ ਹੋ ਕੇ ਸਭ ਕੁਝ ਵੇਖਦਾ ਹੈ, ਫਿਰ ਅੰਤ ਨੂੰ ਸੰਸਾਰ ਦਾ ਭੋਗ ਭਾਵ ਸਮਾਪਤੀ ਕਰਨ ਵਾਲਾ ਹੈ। ਵਾ ਸੰਸਾਰੀ ਜੀਵਾਂ ਨੂੰ ਭੋਗ ਪਦਾਰਥਾਂ ਦਿੰਦਾ ਹੋਇਆ ਹਾਰਾ ਹਾਰਦਾ ਥੱਕਦਾ ਹੀ ਨਹੀਂ ਹੈ। ਸਭ ਰਸ ਲੈਤ ਬਸਤ ਨਿਰਾਰਾ, ਸਾਰੇ ਰਸਾਂ ਨੂੰ ਲੈਂਦਾ ਹੋਇਆ ਪਰਮੇਸ਼ਰ ਫੇਰ ਵੀ ਨਿਰਾਰਾ ਨਿਰਲੇਪ ਅਸੰਗ ਹੋ ਕੇ ਵਸਦਾ ਹੈ। ਬਰਨ ਚਿਹਨ ਨਾਹੀ ਮੁਖ ਨਾ ਮੁਖ ਨਾ ਮਾਸਾਰਾ। ਉਸ ਦਾ ਬ੍ਰਾਹਮਣ ਖੱਤਰੀ ਆਦਿ ਵਰਨ ਵਾ ਕਾਲਾ ਚਿੱਟਾ ਆਦਿ ਰੰਗ ਤੇ ਚਿਹਨ ਨਿਸ਼ਾਨ ਵੀ ਨਹੀਂ ਹੈ, ਨਾ ਹੀ ਮੂੰਹ ਹੈ ਤੇ ਨਾ ਹੀ ਮੁਖ ਤੇ ਮਾਸਾਰਾ ਦਾੜਾ ਹੈ। ਵਾ ਮਾਸਾਰਾ ਮਾਸ ਦਾ ਆਲਾ ਭਾਵ ਘਰ ਅਰਥਾਤ ਸਰੀਰ ਵੀ ਨਹੀਂ ਹੈ। ਕਹਿਨ ਨ ਜਾਈ ਖੇਲ ਤੁਹਾਰਾ, ਨਾਨਕ ਰੇਣ ਸੰਤ ਚਰਨਾਰਾ। ਹੇ ਪਰਮੇਸ਼ਰ, ਤੇਰਾ ਇਹ ਸੰਸਾਰ ਰੂਪੀ ਖੇਡ ਵਾ ਕੌਤਕ ਕਹੇ ਨਹੀਂ ਜਾ ਸਕਦੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਤਾਂ ਤੇਰੇ ਸੰਤ ਜਨਾਂ ਦੇ ਚਰਨਾਰਾ ਚਰਨਾਂ ਦੀ ਰੇਣ ਧੂੜੀ ਮੰਗਦੇ ਹਾਂ। ਸੂਹੀ ਮਹੱਲਾ ਪੰਜਵਾ। ਤਉ ਮੈਂ ਆਇਆ ਸਰਨੀ ਆਇਆ, ਭਰੋਸੈ ਆਇਆ ਕਿਰਪਾ ਆਇਆ।
ਹੇ ਮਹਾਰਾਜ, ਤਦੋਂ ਹੀ ਮੈਂ ਆਪਣੇ ਆਪ ਨੂੰ ਮਨੁੱਖਾ ਜਨਮ ਵਿੱਚ ਆਇਆ ਹੋਇਆ ਸਫਲਾ ਸਮਝਿਆ, ਜਦੋਂ ਮੈਂ ਤੇਰੀ ਸਾਧ ਸੰਗਤ ਰੂਪੀ ਸਰਨੀ ਓਟ ਵਿੱਚ ਆ ਗਿਆ ਹਾਂ ਅਤੇ ਜਦੋਂ ਮੈਂ ਭਰੋਸੇ ਵਿਸ਼ਵਾਸ ਵਿੱਚ ਆ ਗਿਆ ਅਤੇ ਜਦੋਂ ਤੂੰ ਕਿਰਪਾ ਮਿਹਰ ਦੇ ਘਰ ਵਿੱਚ ਆ ਗਿਆ। ਅਥਵਾ ਹੇ ਪਰਮੇਸ਼ਰ, ਜਦੋਂ ਤੂੰ ਸਾਡੇ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਕਿਰਪਾ ਵਿੱਚ ਆਇਆ ਤਾਂ ਹੀ ਮੈਂ ਤੇਰੀ ਸ਼ਰਨ ਵਿੱਚ ਆਇਆ। ਜਦੋਂ ਸ਼ਰਨ ਵਿੱਚ ਆਇਆ ਤਦੋਂ ਮੈਨੂੰ ਮਨ ਵਿੱਚ ਭਰੋਸਾ ਆ ਗਿਆ ਕਿ ਤੂੰ ਜ਼ਰੂਰ ਸੰਸਾਰ ਸਮੁੰਦਰ ਤੋਂ ਤਾਰ ਲਵੇਂਗਾ। ਜਿਉ ਭਾਵੈ ਤਿਉ ਰਾਖੋ ਸੁਆਮੀ, ਮਾਰਗ ਗੁਰਹਿ ਪਠਾਇਆ। ਰਹਾਉ। ਹੇ ਸੁਆਮੀ ਮਾਲਕ ਵਾਹਿਗੁਰੂ ਜੀ, ਜਿਵੇਂ ਤੈਨੂੰ ਭਾਉਂਦਾ ਹੈ ਤਿਵੇਂ ਮੈਨੂੰ ਰੱਖਣਾ ਕਰ। ਮੈਨੂੰ ਮੇਰੇ ਗੁਰਹਿ ਗੁਰੂ ਨੇ ਤੇਰੇ ਭਾਉ ਭਗਤੀ ਦੇ ਮਾਰਗ ਰਸਤੇ ਉੱਪਰ ਪਠਾਇਆ, ਭੇਜਿਆ, ਤੋਰਿਆ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਹਿੰਦੇ ਹਨ, ਮਹਾਦੁੱਤਰ ਮਾਇਆ ਜੈਸੇ ਪਵਨ ਝੁਲਾਇਆ। ਹੇ ਮਹਾਰਾਜ ਜੀ, ਤੇਰੀ ਪੈਦਾ ਕੀਤੀ ਹੋਈ ਮਾਇਆ ਮਹਾ ਬਹੁਤ ਹੀ ਦੁੱਤਰ ਕਠਨਤਾਈ ਨਾਲ ਤਰੀ ਜਾਣ ਵਾਲੀ ਹੈ। ਜਿਸ ਪ੍ਰਕਾਰ ਪਵਨ ਹਵਾ ਦਾ ਝੁਲਾਇਆ ਹਿਲੋਰਾ ਆਉਂਦਾ ਹੈ ਤਾਂ ਬਿਰਖਾਂ ਦੇ ਪੱਤਰੇ ਹਿਲਦੇ ਆ, ਇਉਂ ਪੱਤਰਿਆਂ ਰੂਪੀ ਜੀਵ ਹਿਲਦੇ ਪਏ ਆ। ਸੁਨ ਸੁਨ ਹੀ ਡਰਾਇਆ ਕਰਰੋ ਧਰਮ ਰਾਇਆ। ਹੇ ਮਹਾਰਾਜ, ਵੇਦਾਂ ਸ਼ਾਸਤਰਾਂ ਦੁਆਰਾ ਪਰਲੋਕ ਦਾ ਹਾਲ ਸੁਣ ਸੁਣ ਕੇ ਮੇਰਾ ਹੀ ਹਿਰਦਾ ਬਹੁਤ ਡਰ ਦੇ ਸਹਿਤ ਹੋ ਆਇਆ ਹੈ ਕਿ ਉੱਥੇ ਤਾਂ ਕਰਰੋ ਧਰਮ ਰਾਇਆ, ਭਾਵ ਜਿਹੜਾ ਧਰਮ ਰਾਜੇ ਦਾ ਸੁਭਾਅ ਬੜਾ ਕਰਰੋ ਕਰੜਾ ਹੈ, ਸਖਤ ਹੈ। ਗ੍ਰਹਿ ਅੰਧ ਕੂ ਪਾਇਆ ਪਾਵਕ ਸਗਰਾਇਆ। ਹੇ ਪਰਮੇਸ਼ਰ, ਇਹ ਸੰਸਾਰ ਰੂਪੀ ਗ੍ਰਹਿ ਘਰ ਅੰਨੇ ਕੂ ਪਾਇਆ ਖੂਹ ਦੀ ਨਿਆਈ ਹੈ, ਜਿਸ ਵਿੱਚ ਅਗਿਆਨ ਦਾ ਘੁੱਪ ਹਨੇਰਾ ਹੈ। ਇਹ ਸਗਰਾਇਆ ਸਾਰਾ ਸੰਸਾਰ ਪਾਵਕ ਅੱਗ ਦੀ ਨਿਆਈ ਵੀ ਹੈ, ਵਾ ਇਹ ਅੱਗ ਦੇ ਸਗਰਾਇਆ ਸਾਗਰ ਦੀ ਨਿਆਈ ਵੀ ਹੈ। ਗਈ ਓਟ ਸਾਧਾਇਆ ਨਾਨਕ ਹਰ ਧਿਆਇਆ ਅਬ ਮੈਂ ਪੂਰਾ ਪਾਇਆ। ਹੇ ਵਾਹਿਗੁਰੂ, ਇਸ ਪ੍ਰਕਾਰ ਜਦੋਂ ਮੈਂ ਸਾਧਾਇਆ ਸਾਧੂ ਸ੍ਰੇਸ਼ਟ ਗੁਰਾਂ ਦੀ ਓਟ ਟੇਕ ਗਹੀ ਗ੍ਰਹਿਣ ਕੀਤੀ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਫੇਰ ਪਰਮੇਸ਼ਰ ਦੇ ਨਾਮ ਨੂੰ ਧਿਆਇਆ, ਆਰਾਧਨਾ ਕੀਤਾ, ਤਿਸ ਕਰਕੇ ਅਬ ਹੁਣ ਮੈਂ ਪੂਰਾ ਪੂਰਨ ਆਨੰਦ ਗਿਆਨ ਵਾ ਤੇਰੀ ਪ੍ਰਾਪਤੀ ਨੂੰ ਪ੍ਰਾਉਣਾ ਕੀਤਾ ਹੈ। ਰਾਗ ਸੂਹੀ ਮਹੱਲਾ ਪੰਜਵਾ ਘਰ ਛੇਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸੂਹੀ ਦੇ ਅੰਦਰ ਪੰਚਮ ਗੁਰਦੇਵ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਬੇਨਤੀ ਪੂਰਵਕ ਸ਼ਬਦ ਉਚਾਰਨ ਕਰਦੇ ਹਨ। ਘਰ ਛੇਵਾਂ ਸੁਰਤਾਲ ਦੇ ਵਿੱਚ ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸਤਿਗੁਰ ਪਾਸ ਬੇਨੰਤੀਆ ਮਿਲੈ ਨਾਮ ਆਧਾਰਾ।
ਸੱਚੇ ਗੁਰੂ ਸਾਹਿਬ ਜੀ ਪਾਸ ਕੋਲ ਮੇਰੀ ਬੇਨਤੀ ਅਰਜ਼ੋਈ ਹੈ ਕਿ ਮੈਨੂੰ ਇੱਕ ਪਰਮੇਸ਼ਰ ਦੇ ਨਾਮ ਦਾ ਆਧਾਰਾ ਆਸਰਾ ਮਿਲਣਾ ਕਰੇ। ਤੁਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ। ਜਦੋਂ ਸੱਚਾ ਇਸਤ ਰੂਪ ਪਾਤਸ਼ਾਹ ਸੰਸਾਰ ਤਖਤ ਦਾ ਮਾਲਕ ਤੁਠਾ ਪ੍ਰਸੰਨ ਹੋ ਜਾਂਦਾ ਹੈ, ਤਦੋਂ ਜਗਤ ਦਾ ਆਦਿ ਵਿਆਧੀ ਉਪਾਧੀ ਆਦ ਤਾਪ ਚਲਿਆ ਜਾਂਦਾ ਹੈ। ਭਗਤਾ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ ਰਹਾਉ। ਭਗਤੀ ਕਰਨ ਵਾਲਿਆਂ ਦੀ ਇਸ ਲੋਕ ਵਿੱਚ ਤੂੰ ਹੀ ਟੇਕ ਹੈ। ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਪਰਲੋਕ ਵਿੱਚ ਵੀ ਤੂੰ ਹੀ ਓਟ ਹੈ। ਹੇ ਵਾਹਿਗੁਰੂ, ਤੂੰ ਸੱਚਾ ਤ੍ਰੈਕਾਲ ਆਬਾਦ ਰੂਪ ਤੇ ਜਗਤ ਨੂੰ ਸਿਰਜਣਹਾਰਾ ਬਣਾਉਣ ਵਾਲਾ ਹੈ ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਹਨ। ਸੱਚ ਤੇਰੀ ਸਾਮੱਗਰੀ, ਸੱਚ ਤੇਰਾ ਦਰਬਾਰਾ। ਤੇਰੀ ਸ਼ੁਭ ਗੁਣਾ ਸਾਧਨਾ ਰੂਪੀ ਸਾਮੱਗਰੀ ਵਸਤੂ ਵਾ ਬ੍ਰਹਮ ਗਿਆਨ ਭਗਤੀ ਰੂਪੀ ਸਮੱਗਰੀ ਸੱਚੀ ਹੈ ਅਤੇ ਤੇਰਾ ਸਤਸੰਗਤ ਸੱਚਖੰਡ ਰੂਪੀ ਦਰਬਾਰ ਵੀ ਸੱਚਾ ਹੈ। ਸੱਚ ਤੇਰੇ ਖਾਜੀਨਿਆ, ਸੱਚ ਤੇਰਾ ਪਾਸਾਰਾ। ਸੰਤਾਂ ਭਗਤਾਂ ਦੇ ਹਿਰਦੇ ਵਾ ਨਾਮ ਰੂਪੀ ਤੇਰੇ ਖਾਜੀਨਿਆਂ ਭੰਡਾਰੇ ਵੀ ਸੱਚੇ ਹਨ। ਇਹ ਜਗਤ ਰੂਪੀ ਪਸਾਰਾ ਵੀ ਤੇਰਾ ਸੱਚਾ ਹੈ ਵਾ ਵਿਵੇਕ ਵਿਰਾਗ ਆਦਿ ਸਾਧਨਾ ਦਾ ਪਸਾਰਾ ਵੀ ਸੱਚਾ ਹੈ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਤ੍ਰਿਗੁਣ ਅਤੀਤ ਹੋਣ ਕਰਕੇ ਤੇਰਾ ਸਰੂਪ ਵੀ ਅਗੰਮ ਅਪਹੁੰਚ ਹੈ ਅਤੇ ਜੋ ਵੀ ਸੰਸਾਰ ਦੇ ਭਲੇ ਲਈ ਮਾਇਆ ਸਬਲ ਹੋ ਕੇ ਸਰੂਪ ਧਾਰਦਾ ਹੈ, ਉਸ ਸਰੂਪ ਦਾ ਤੇਰਾ ਦਰਸਾਰਾ ਦਰਸ਼ਨ ਵੀ ਉਪਮਾ ਤੋਂ ਰਹਿਤ ਹੈ। ਹਉ ਕੁਰਬਾਣੀ ਤੇਰਿਆ ਸੇਵਕਾ, ਜਿਨ ਹਰ ਨਾਮ ਪਿਆਰਾ। ਮੈਂ ਤੇਰਿਆਂ ਉਹਨਾਂ ਸੇਵਕਾਂ ਦਾਸਾਂ ਤੋਂ ਕੁਰਬਾਨੀ ਬਲਿਹਾਰ ਜਾਂਦਾ ਹਾਂ, ਜਿਨ੍ਹਾਂ ਨੂੰ ਤੇਰਾ ਹਰੀ ਨਾਮ ਪਿਆਰਾ ਚੰਗਾ ਲੱਗਦਾ ਹੈ। ਸਭੇ ਇੱਛਾ ਪੂਰੀਆ, ਜਾ ਪਾਇਆ ਅਗਮ ਅਪਾਰਾ। ਹੇ ਅਗਮ ਅਪਹੁੰਚ ਤੇ ਅਪਾਰਾ ਬੇਅੰਤ ਪ੍ਰਭੂ, ਜਦੋਂ ਤੈਨੂੰ ਗੁਰਾਂ ਦੁਆਰਾ ਪਾ ਲਿਆ ਤਦੋਂ ਸਾਰੀਆਂ ਇੱਛਾਵਾਂ ਹੀ ਪੂਰੀਆਂ ਹੋ ਗਈਆਂ। ਗੁਰ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆ ਚਰਣਾ ਕਉ ਬਲਿਹਾਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਾਰ ਬ੍ਰਹਮ, ਪਾਪਾਂ ਪੁੰਨਾਂ ਤੋਂ ਪਰੇ ਬ੍ਰਹਮ ਵਿਆਪਕ ਪਰਮੇਸ਼ਰ, ਤੂੰ ਹੀ ਮੈਨੂੰ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਰਾਮਦਾਸ ਜੀ ਰੂਪ ਹੋ ਕੇ ਮਿਲਿਆ ਹੈ। ਮੈਂ ਸਦਾ ਹੀ ਤੇਰਿਆ ਭਾਵ ਤੇਰਿਆਂ ਚਰਨਾਂ ਤਾਈਂ ਬਲਿਹਾਰਾ ਕੁਰਬਾਨ ਜਾਂਦਾ ਹਾਂ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।